ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੰਗਤ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਹਾਂਪੁਰਖ ਸੰਤ ਮਸਕੀਨ ਜੀ ਕਿਹਾ ਕਰਦੇ ਸਨ ਕਿ ਜਦੋਂ ਦੁਨਿਆਵੀ ਤੌਰ ਤੇ ਜੀਣਾ ਹੋਵੇ ਤਾਂ ਉਦੋਂ ਸਾਨੂੰ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜਿਉਣਾ ਚਾਹੀਦਾ ਹੈ ਅਤੇ ਜਦੋਂ ਰੂਹਾਨੀ ਤੌਰ ਤੇ ਜੀਣਾ ਹੋਵੇ ਤਾਂ ਉਦੋਂ ਸਾਨੂੰ ਆਪਣੇ ਤੋਂ ਵੱਡੇ ਨੂੰ ਦੇਖ ਕੇ ਜਿਉਣਾ ਚਾਹੀਦਾ ਹੈ। ਪਰ ਆਪਣੀ ਸੋਚ ਉਸ ਦੇ ਬਿਲਕੁਲ ਉਲਟਾ। ਆਪਾਂ ਕਹਿੰਦੇ ਆ ਕਿ ਜੋ ਚੀਜ਼ ਮੇਰੇ ਗੁਆਂਢੀਆਂ ਦੇ ਕੋਲ ਆ, ਮੈਂ ਉਸ ਤੋਂ ਵੀ ਵੱਡੀ ਚੀਜ਼ ਲਿਆਵਾਂਗਾ, ਉਸ ਦੇ ਲਈ ਚਾਹੇ ਮੈਨੂੰ ਕਰਜ਼ਾ ਹੀ ਕਿਉਂ ਨਾ ਚੁੱਕਣਾ ਪਵੇ। ਆਪਣਾ ਅਹੰਕਾਰ ਆਪਣਾ ਨੱਕ ਨੀਵਾਂ ਨਹੀਂ ਹੋਣ ਦੇਣਾ। ਤੇ ਦੂਜੇ ਪਾਸੇ ਜਦੋਂ ਨਾਮ ਦੀ ਵਾਰੀ ਆਉਂਦੀ ਏ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨ ਦੀ ਵਾਰੀ ਆਉਂਦੀ ਏ, ਤਾਂ ਆਪਾਂ ਕੀ ਕਹਿੰਦੇ ਆ ਕਿ ਫਲਾਣਾ ਤਾਂ ਕਦੀ ਗੁਰਦੁਆਰੇ ਸਾਹਿਬ ਹੀ ਨਹੀਂ ਗਿਆ, ਚਲੋ ਮੈਂ ਤਾਂ ਫਿਰ ਵੀ ਸੰਗਰਾਂਦ ਜਾਂ ਮੱਸਿਆ ਤੇ ਚਲਾ ਹੀ ਜਾਣਾ। ਫਲਾਣੇ ਨੇ ਤਾਂ ਕਦੀ ਗੁਟਕਾ ਸਾਹਿਬ ਦੇ ਦਰਸ਼ਨ ਵੀ ਨਹੀਂ ਕੀਤੇ, ਚਲੋ ਮੈਂ ਤਾਂ ਫਿਰ ਵੀ ਕਦੇ-ਕਦੇ ਪਾਠ ਕਰ ਲੈਣਾ। ਫਲਾਣਾ ਸਿਉਂ ਤੇ ਦਸ ਵਜੇ ਉੱਠਦਾ ਹੈ ਤੇ ਮੈਂ ਫਿਰ ਵੀ ਸੱਤ ਵਜੇ ਉੱਠ ਪੈਣਾ। ਭਾਵ ਕਿ ਅਸੀਂ ਉਹੀ ਦੇਖਦੇ ਹਾਂ ਜੋ ਅਸੀਂ ਦੇਖਣਾ ਚਾਹੁੰਦੇ ਹਾਂ। ਅਸੀਂ ਆਪਣੇ ਆਪ ਨੂੰ ਬੇਵਕੂਫ ਬਣਾ ਰਹੇ ਹਾਂ, ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ। ਪਤਾ ਤਾਂ ਸਾਨੂੰ ਸਭ ਕੁਝ ਹੈ ਕਿ ਇਹ ਮਨੁੱਖਾ ਜਨਮ ਸਾਨੂੰ ਕਿੰਨਾ ਔਖਾ ਮਿਲਿਆ ਹੈ, ਵਾਹਿਗੁਰੂ ਜੀ ਨੇ ਸਾਨੂੰ ਕਿਹੜੀ ਕਮਾਈ ਕਰਨ ਲਈ ਭੇਜਿਆ ਹੈ, ਪਰ ਨਹੀਂ, ਉਸ ਗੱਲ ਤੇ ਤਾਂ ਆਪਾਂ ਆਉਣਾ ਹੀ ਨਹੀਂ, ਜਾਣ ਕੇ ਵੀ ਅਣਜਾਣ ਬਣੇ ਬੈਠੇ ਹਾਂ। ਪਾਠ ਨਾ ਕਰਨ ਦੇ, ਅੰਮ੍ਰਿਤ ਵੇਲੇ ਨਾ ਉੱਠਣ ਦੇ ਸਾਡੇ ਕੋਲ ਬਹੁਤ ਸਾਰੇ ਬਹਾਨੇ ਆ, ਪਰ ਉਸ ਵਾਹਿਗੁਰੂ ਜੀ ਦੇ ਨਾਲ ਜੁੜਨ ਲਈ ਇੱਕ ਵੀ ਕੋਸ਼ਿਸ਼ ਨਹੀਂ ਕਰਦੇ ਤੇ ਇਹ ਕੀਮਤੀ ਸਮਾਂ ਹੱਥੋਂ ਨਿਕਲਦਾ ਜਾ ਰਿਹਾ ਹੈ। ਜੋ ਬੀਤ ਗਿਆ ਹੈ ਉਹ ਵਾਪਸ ਨਹੀਂ ਆ ਸਕਦਾ, ਪਰ ਜੋ ਚੱਲ ਰਿਹਾ ਹੈ ਜਾਂ ਜੋ ਆਉਣ ਵਾਲਾ ਸਮਾਂ ਹੈ ਉਹ ਤਾਂ ਆਪਾਂ ਸੰਭਾਲ ਹੀ ਸਕਦੇ ਹਾਂ। ਆਪਾਂ ਆਪਣੇ ਭਵਿੱਖ ਨੂੰ ਲੈ ਕੇ ਕਿੰਨੀ ਵਿਉਂਤਬੰਦੀ ਕਰਦੇ ਹਾਂ ਤੇ ਭਵਿੱਖ ਵਾਸਤੇ ਆਪਾਂ ਆਪਣੀ ਕੀਤੀ ਹੋਈ ਕਮਾਈ ਨੂੰ ਕਿਵੇਂ ਸਾਂਭ-ਸਾਂਭ ਕੇ ਰੱਖਦੇ ਹਾਂ, ਪਰ ਆਪਾਂ ਇਹ ਕਦੀ ਨਹੀਂ ਸੋਚਿਆ ਕਿ ਸਾਡੀ ਨਾਮ ਦੀ ਕਮਾਈ ਦਾ ਕੀ। ਪੈਸਾ, ਧਨ, ਦੌਲਤ ਬਹੁਤ ਕਮਾ ਲਿਆ ਤੇ ਵਾਹਿਗੁਰੂ ਦੀ ਬੰਦਗੀ ਵਾਲੀ ਹੱਥ ਖਾਲੀ। ਅਸਲ ਵਿੱਚ ਆਪਾਂ ਆਪਣੇ ਅੰਦਰ ਮੌਤ ਦੇ ਡਰ ਨੂੰ ਵੀ ਭੁੱਲ ਚੁੱਕੇ ਹਾਂ। ਆਪਾਂ ਸਮਝਦੇ ਹਾਂ ਕਿ ਆਪਾਂ ਸਦਾ ਇੰਝ ਹੀ ਰਹਿਣਾ ਹੈ। ਮੌਤ ਦੇ ਡਰ ਨੂੰ ਦਿਲੋਂ ਵਿਸਾਰ ਕੇ ਆਪਣੀ ਮਰਜ਼ੀ ਦੇ ਆਪ ਹੀ ਮਾਲਕ ਬਣ ਬੈਠੇ ਹਾਂ। ਆ ਵੀ ਮੇਰਾ, ਉਹ ਵੀ ਮੇਰਾ, ਮੇਰਾ ਮੇਰਾ ਦੇ ਚੱਕਰ ਵਿੱਚ ਆਪਾਂ ਪਾਪਾਂ ਵਾਲੀ ਪੰਡ ਨੂੰ ਹੋਰ ਵੀ ਭਾਰੀ ਕਰੀ ਜਾਂਦੇ ਹਾਂ। ਪਰ ਅਜੇ ਵੀ ਕੁਝ ਨਹੀਂ ਵਿਗੜਿਆ। ਜਿੰਨੀ ਵੀ ਆਪਣੇ ਕੋਲ ਸਵਾਸਾਂ ਦੀ ਡੋਰ ਬਚੀ ਹੈ, ਉਹਨੂੰ ਹੀ ਆਪਾਂ ਆਪਣੇ ਮਾਲਕ ਪ੍ਰਭੂ ਦੇ ਲੇਖੇ ਲਾਈਏ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਲਾਈਏ। ਦੋ ਤਿੰਨ ਘੰਟੇ ਦੀ ਫਿਲਮ ਦੇਖਣ ਲਈ ਸਾਨੂੰ ਬਿਲਕੁਲ ਨੀਂਦ ਨਹੀਂ ਆਉਂਦੀ, ਬਿਲਕੁਲ ਸਾਨੂੰ ਸੁਸਤੀ ਵੀ ਨਹੀਂ ਪੈਂਦੀ, ਪਰ ਜਿੱਥੇ ਗੁਰੂ ਦੀ ਗੱਲ ਆਉਂਦੀ ਆ ਉਸ ਨੂੰ ਆਪਾਂ ਜਲਦੀ ਜਲਦੀ ਅੱਗੇ ਲੰਘਾ ਦਿੰਦੇ ਆ। ਦੋ ਮਿੰਟ ਦੀ ਵੀਡੀਓ ਨੂੰ ਵੀ ਅਸੀਂ ਕੱਟ-ਕੱਟ ਕੇ ਵੇਖਦੇ ਆ। ਇਹ ਤਾਂ ਬੜੇ ਹੀ ਭਾਗਾਂ ਵਾਲੇ ਹੁੰਦੇ ਆ ਜੋ ਗੁਰੂ ਦੀ ਗੱਲ ਨੂੰ ਸੁਣਦੇ ਆ, ਵਿਚਾਰਦੇ ਆ। ਕਈ ਤਾਂ ਗੁਰਬਾਣੀ ਨੂੰ ਦੇਖ ਕੇ ਇਦਾਂ ਭੱਜਦੇ ਆ ਵੀ ਜਿਵੇਂ ਪਤਾ ਨਹੀਂ ਕੀ ਦੇਖ ਲਿਆ ਹੋਵੇ।
ਇਹ ਸੋਚਿਆ ਕਰੋ ਕਿ ਕਿਸੇ ਵੀਡੀਓ ਦੇ ਜ਼ਰੀਏ ਜਾਂ ਕਿਸੇ ਆਂਢੀ ਗੁਆਂਢੀ ਦੇ ਬਹਾਨੇ ਉਸ ਵਾਹਿਗੁਰੂ ਜੀ ਨੇ ਸਾਡੇ ਵੱਲ ਆਪਣਾ ਹੱਥ ਵਧਾਇਆ ਹੈ, ਸੁਨੇਹਾ ਪਹੁੰਚਾਇਆ ਹੈ। ਗੁਰੂ ਜੀ ਨੇ ਤਾਂ ਸਾਨੂੰ ਇੱਥੋਂ ਤੱਕ ਛੂਟ ਦਿੱਤੀ ਹੋਈ ਹੈ ਕਿ ਜੇ ਕੋਈ ਮਨੁੱਖ ਪੂਰੀ ਇਮਾਨਦਾਰੀ ਨਾਲ ਆਪਣੀ ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਰੋਜ਼ ਇੱਕ japjisahib ਜੀ ਦਾ ਪਾਠ ਵੀ ਕਰ ਲਵੇ ਤਾਂ ਉਸ ਦਾ ਇੰਨੇ ਨਾਲ ਹੀ ਪਾਰ ਉਤਾਰਾ ਹੋ ਸਕਦਾ ਹੈ। ਤਾਂ ਆਓ ਆਪਾਂ ਆਪਣੇ ਵਾਹਿਗੁਰੂ ਜੀ ਦੇ ਦੱਸੇ ਹੋਏ ਰਸਤੇ ਤੇ ਚੱਲੀਏ। ਨਾਮ ਸਿਮਰਨ ਤੇ ਵਾਹਿਗੁਰੂ ਜੀ ਦੀ ਬੰਦਗੀ ਨੂੰ ਆਪਣੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਬਣਾਈਏ। ਸਾਰਿਆਂ ਦੇ ਅੱਗੇ ਇੱਕੋ ਹੀ ਅਰਦਾਸ ਹੈ ਕਿ ਤੁਸੀਂ ਜਿੰਨੇ ਵਜੇ ਵੀ ਉੱਠਦੇ ਹੋ, ਬਸ ਉਸ ਤੋਂ ਤੁਸੀਂ ਅੱਧਾ ਘੰਟਾ ਪਹਿਲਾਂ ਉੱਠਣਾ ਸ਼ੁਰੂ ਕਰ ਦਿਓ ਤੇ ਬਸ ਤੀਹ ਮਿੰਟ ਆਪਣੇ ਵਾਹਿਗੁਰੂ ਜੀ ਨੂੰ ਦੇ ਦਿਓ। ਇਹਨਾਂ ਤੀਹਾਂ ਮਿੰਟਾਂ ਦੇ ਬਦਲੇ ਪਤਾ ਨਹੀਂ ਵਾਹਿਗੁਰੂ ਜੀ ਨੇ ਕਿੰਨੀਆਂ ਹੀ ਦਾਤਾਂ ਸਾਡੀ ਝੋਲੀ ਵਿੱਚ ਪਾ ਦੇਣੀਆਂ ਹਨ। ਅੰਮ੍ਰਿਤ ਵੇਲੇ ਉੱਠੋ ਤੇ ਕੋਸ਼ਿਸ਼ ਕਰੋ ਕਿ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਜਾਪ ਕਰੋ ਤੇ ਜੇ ਸਮਾਂ ਘੱਟ ਹੋਵੇ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਇੱਕ japjisahib ਜੀ ਦਾ ਪਾਠ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।